ਲੈ ਵੀ ਦੇਖ ਸਕਦੇ ਹੋ ਤੁਸੀਂ, ਯਾਨੀ ਕਿ ਇਦਾਂ ਕਰਕੇ
ਲੋਕਲ ਮਾਲ ਨਹੀਂ ਹੈਗਾ ਬਾਈ, ਚਾਈਨਾ ਦਾ ਨਹੀਂ ਹੈਗਾ, ਕੰਪਨੀ ਦੀ ਹੈ MZ ਦੀ, ਜਿੱਥੋਂ ਮਰਜ਼ੀ ਪਤਾ ਕਰ ਲਓ।
ਐਮ
ਮੋਸ਼ਨ ਵਾਲੀਆਂ ਨੇ, ਜਦੋਂ ਵੀ ਬੰਦਾ ਇਹਨਾਂ ਲਵੇ ਜਾਂਦਾ ਨਾ, ਇਹ ਉਦੋਂ ਚੱਲਦੀਆਂ ਨੇ।
ਇਹ ਦੋ ਲੈ ਵੀ ਇਹ ਆ ਗਿਆ ਦੋ ਤਰ੍ਹਾਂ ਦੀਆਂ ਲਾਈਟਾਂ ਨਾ ਬਾਈ। ਠੀਕ ਆ।
ਇਹਦੇ ਵਿੱਚ ਬਾਈ ਤਿੰਨ ਫੋਗਰ ਲੱਗੇ ਹੋਏ ਨੇ।
ਹਾਂ,
ਪੱਖਿਆਂ ਦੇ ਵਿੱਚ ਤੁਸੀਂ ਲਾਈਟਿੰਗ ਚੈੱਕ ਕਰ ਸਕਦੇ ਹੋ। ਇਹਨੇ ਘੁੰਮਣਾ ਵੀ ਹੈ ਇੱਧਰ ਉੱਧਰ, ਐ ਨਹੀਂ ਹੈਗਾ ਬੰਦਾ ਵੀ ਇੱਕ ਥਾਵੇਂ ਖੜਾ।
ਘੁੰਮਣਾ ਵੀ ਆ
ਇਹਦੇ ਹੈਗੇ ਨੇ ਬਟਨ ਲੱਗੇ ਹੋਏ ਨੇ ਆਪਣੇ, ਤੇ ਤੁਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਲਗਾ ਕੇ ਬਈ ਆਰਾਮ ਨਾਲ ਚੈੱਕ ਕਰ ਸਕਦੇ ਹੋ ਸਾਰੇ, ਹਨਾ, ਜਿਵੇਂ ਮਰਜ਼ੀ ਲਾ ਕੇ ਫਰੀ ਜਾਓ, ਜਦੋਂ ਮਰਜ਼ੀ ਤੁਸੀਂ ਖੋਲ ਲਓ।
ਬਾਕੀ। ਹਾਂ ਲੈ, ਸਹੀ ਗੱਲ ਆ ਬਈ ਨਾ,
ਆਪਾਂ ਘਰੇ ਹਾੜੇ ਕੱਢਦੇ ਰਹਿੰਦੇ ਹਨਾ ਬਾਈ, ਮੇਰੇ ਤੇਲ ਲਾ ਦੇ ਯਾਰ ਕੋਈ, ਹਨਾ ਵੀ ਖੁਰਕ ਜੀ ਕਰਦੇ, ਮੇਰੇ ਰਿਲੈਕਸ ਹੋ ਜੂ ਸਰੀਰ, ਮੇਰਾ ਮਾਈਂਡ ਫਰੈਸ਼ ਹੋ ਜੂਗਾ।
ਕਰੂ ਨਾ। ਹਾਂ ਹਾਂ ਹਾਂ, ਲੈ ਵੀ ਤੁਹਾਡੀ ਜ਼ਿੰਦਗੀ ਨੂੰ ਬਣਾ ਦੇਣਗੇ ਸੌਖਾ। ਪ੍ਰੋਡਕਟ ਲੈ ਕੇ ਆਏਗੇ ਆਪਾਂ ਇਹੋ ਜਿਹੇ ਕੀ ਕੀ ਨੇ ਇੱਕ ਤਰ੍ਹਾਂ ਦੇ ਬਾਈ ਜੀ, ਇਹ ਨੇ ਜੀ ਗੈਜਟ, ਗੈਜਟ ਕਹਿੰਦੇ ਆ ਨਾ ਬਾਈ ਜੀ।
ਗੈਜਟ ਨੇ ਬਾਈ, ਸਾਰੇ ਗੈਜਟ ਨੇ ਬਾਈ।
ਠੀਕ ਹੈ ਜੀ, ਤੇ ਆਜੋ ਆਪਾਂ ਗੱਲਬਾਤ ਕਰ ਦਾਂਗੇ। ਦੇਖ ਸਕਦੇ ਹੋਗੇ ਆਪਣੇ ਕੋਲੇ ਹੈਗੇ ਨੇ ਬਹੁਤ ਤਰ੍ਹਾਂ ਦੇ ਪ੍ਰੋਡਕਟ ਨੇ, ਕੀ ਨੇ, ਕੀ ਗੱਲਬਾਤ ਆ, ਕੀ ਰੇਟ ਆ। ਰੇਟ ਰਹੂਗਾ ਆਨਲਾਈਨ ਤੋਂ ਸਸਤਾ ਬਾਈ। ਗੱਲਬਾਤ ਕਰ ਦਾਂਗੇ। ਕੀ ਹਾਲ ਹੈ ਕਾਕੇ ਬਾਈ?
ਵਧੀਆ ਬਾਈ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਕੰਮ ਕਰ?
ਬਹੁਤ ਵਧੀਆ, ਤੁਸੀਂ ਦੱਸੋ, ਵਧੀਆ ਘੁੰਮੇ?
ਬਹੁਤ ਵਧੀਆ, ਬਹੁਤ ਵਧੀਆ ਬਾਈ।
ਚਲੋ ਵਧੀਆ।
ਦੱਸੋ ਬਾਈ, ਕੀ ਲੈ ਕੇ ਆਏਗੇ ਅੱਜ ਆਪਾਂ?
ਅੱਜ ਬਾਈ ਆਪਣੇ ਕੋਲੇ ਸਾਰੀਆਂ ਜਿਹੜੀਆਂ ਨੇ ਡਿਫਰੈਂਟ ਚੀਜ਼ਾਂ ਨੇ।
ਡਿਫਰੈਂਟ ਚੀਜ਼ਾਂ ਨੇ।
ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਲਾਈਟ ਤੋਂ, ਟਾਰਚ ਤੋਂ।
ਟਾਰਚ ਤੋਂ ਨਾ
ਇਹ ਹੈਗੇ ਬਈ ਜ਼ੂਮਿੰਗ ਵਾਲੀ ਲਾਈਟ ਆ, ਕੁਆਲਿਟੀ ਮੈਟਲ 'ਚ ਬਣੀ ਹੋਈ ਆ ਪਿਓਰ।
ਕੁਆਲਿਟੀ ਹਾਈ ਆ ਗਈ ਐਤਕੀ ਪਹਿਲਾਂ ਨਾਲੋਂ ਨਾ। ਹਾਂ ਲੈ ਵੀ ਦੇਖ ਸਕਦੇ ਹੋ ਤੁਸੀਂ, ਯਾਨੀ ਕਿ ਇਦਾਂ ਕਰਕੇ
ਲੋਕਲ ਮਾਲ ਨਹੀਂ ਹੈਗਾ ਬਈ, ਚਾਈਨਾ ਦਾ ਨਹੀਂ ਹੈਗਾ, ਕੰਪਨੀ ਦੀ ਹੈ MZ ਦੀ, ਜਿੱਥੋਂ ਮਰਜ਼ੀ ਪਤਾ ਕਰ ਲਓ।
MZ ਦੀ ਆ ਗਈ ਇਹ।
ਹਾਂਜੀ, ਤੇ ਦੂਸਰੇ ਨੰਬਰ ਤੇ ਆ ਗਿਆ ਆਪਣੇ ਕੋਲੇ ਸਾਊਂਡ ਬਾਰ।
ਠੀਕ ਆ।
ਇਹ ਤਾਂ ਤੁਹਾਨੂੰ ਪਤਾ ਹੀ ਆ ਬਾਈ ਸਾਰਿਆਂ ਕੋਲੇ ਹੈ ਨਾ, ਸਾਰਿਆਂ ਨੂੰ ਪਤਾ, ਇਹਦਾ ਰੇਟ ਵੀ ਪਤਾ ਸਾਰਿਆਂ ਨੂੰ, ਚੀਜ਼ ਵੀ ਪਤਾ।
ਸਾਊਂਡ ਬਾਰ ਆ ਗਈ ਜੀ। ਹਾਂ ਹਾਂ,
ਇਹ 550 ਦੀ ਆ ਬਾਈ ਸਾਰੀ।
ਅਗਲੀ ਬਈ
ਇਹ ਹੈਗੀ ਆ ਬਾਈ 650 ਦੀ।
650 ਰੁਪਏ ਦੀ।
ਇਹਦੇ ਵਿੱਚ ਲਾਈਟਿੰਗ ਤੁਸੀਂ ਦੇਖੋ, ਲਾਈਟਿੰਗ ਚੇਂਜ ਕਰ ਸਕਦੇ ਹੋ ਨਾ ਜਿਵੇਂ ਮਰਜ਼ੀ।
ਹਾਂ,
ਇਹਦੇ ਵਿੱਚ ਮੋਬਾਈਲ ਰੱਖ ਕੇ ਆਪਾਂ ਗਾਣਾ ਵੀ ਚਲਾ ਸਕਦੇ ਹਾਂ।
ਤੇ ਬਾਈ ਬਾਕੀ ਪਿੱਛੇ ਦੇਖ ਸਕਦੇ ਹੋਗੇ, ਇਹਦੇ ਵਿੱਚ ਆਪਾਂ ਜੈਕ ਵੀ ਲਾ ਸਕਦਾ 3.5 mm ਵਾਲਾ ਨਾ ਬਾਈ ਜੀ, ਤੇ ਚਿੱਪ ਵੀ ਲੱਗ ਜੂਗੀ, ਟਾਈਪ ਸੀ ਆ ਗਈ, ਬਹੁਤ ਕੁਛ ਆ ਜਾਣੀ ਕਿ ਆਪਸ਼ਨ ਆ ਜੀ, ਅਟੈਚ ਹੋ ਜੂਗੀ।
ਨਾ ਹਾਂਜੀ ਹਾਂਜੀ LCD computer ਨਾਲ ਜਿਵੇਂ ਮਰਜ਼ੀ ਅਟੈਚ ਕਰ ਲਓ ਬਾਈ, ਜਿਵੇਂ ਮਰਜ਼ੀ।
ਹੈਂ, ਇਹ ਕਿੰਨੇ ਰੁਪਏ ਦੀ ਆ ਬਾਈ ਕਾਕੇ?
ਇਹ 650 ਦੀ।
ਲੈ ਵੀ 650 ਰੁਪਏ ਦੀ।
ਤੇ ਅੱਗੇ ਆਪਣੇ ਲਵੇ ਆ ਗਈਆਂ ਬਾਈ ਸੋਲਰ ਲਾਈਟਾਂ।
ਅੱਗੇ ਬਾਈ? ਹਾਂ,
ਇਹ ਬਾਈ ਮੋਸ਼ਨ ਵਾਲੀਆਂ ਨੇ, ਜਦੋਂ ਵੀ ਬੰਦਾ ਇਹਨਾਂ ਲਵੇ ਜਾਂਦਾ ਨਾ, ਇਹ ਉਦੋਂ ਚੱਲਦੀਆਂ ਨੇ।
ਇਹ ਦੋ ਲੈ ਵੀ ਇਹ ਆ ਗਿਆ ਦੋ ਤਰ੍ਹਾਂ ਦੀਆਂ ਲਾਈਟਾਂ ਨਾ ਬਾਈ। ਇਹ ਕਿੰਨੇ ਕਿੰਨੇ ਰੁਪਏ ਦੇ ਕਾਕੇ?
ਇਹ ਬਾਈ ਸਾਰੀ 200 ਰੁਪਏ ਦੀ ਆ ਇੱਕ।
ਸਿਰਫ 200 ਰੁਪਏ ਦੀ।
ਇਹ 200 ਦੀ, 200 ਦੀ ਇਹ।
ਲੈ ਵੀ ਮਿੱਤਰੋ, ਤੁਹਾਡੇ ਬਿਜਲੀ ਦਾ ਬਿੱਲ ਜਿਹੜੇ ਘਟਾ ਦੇਣਗੀਆਂ, ਕਿਉਂਕਿ ਸੂਰਜ ਨਾਲ ਚਾਰਜ ਹੁੰਦੇ ਨਾ, ਸੂਰਜ ਨਾਲ ਦੇਖ ਸਕਦੇ।
ਹਾਂ, ਆਪਣੇ ਆਪ ਚਾਰਜ ਹੋਣੇ ਆ ਬਈ, ਆਪਣੇ ਆਪ ਚੱਲਣਾ, ਆਪਣੇ ਆਪ ਬੰਦ ਹੋਣਾ ਇਹਨਾਂ ਨੇ।
ਹਾਂ ਠੀਕ ਆ।
ਤੇ ਉਦੋਂ ਬਾਅਦ ਆਪਣੇ ਕੋਲੇ ਆ ਗਈ ਬਈ ਆਹ ਬੱਚਿਆਂ ਲਈ।
ਹਾਂ,
ਸਾਰੇ ਕਹਿੰਦੇ ਨੇ ਹਨਾ ਵੀ ਸਾਡੇ ਲਈ ਸਾਰਾ ਕੁਝ ਲਿਆਂਦਾ, ਜਵਾਕਾਂ ਲਈ ਕੁਛ ਨਹੀਂ ਲੈ ਕੇ।
ਇਹ ਕੀ ਚੀਜ਼ ਆ? ਹਾਂ, ਜਵਾਕਾਂ ਲਈ।
ਜਵਾਕਾਂ ਲਈ ਵੀ ਆਪਾਂ ਲਏ ਬਈ। ਇਹ ਨਾਲੇ ਤਾਂ ਜਿਓਮੈਟਰੀ ਬਾਕਸ ਦੀ ਤਰ੍ਹਾਂ ਯੂਜ਼ ਕਰ ਸਕਦੇ ਹੋ।
ਜਿਓਮੈਟਰੀ ਬਾਕਸ। ਹਾਂ,
ਉਸ ਤੋਂ ਬਾਅਦ ਇਹ 'ਤੇ ਕਲਰਫੁਲ ਡਰਾਇੰਗ ਕਰ ਸਕਦੇ ਹੋ। ਆਹ ਦੇਖੋ ਜੀ, ਇੱਕ ਕਲਰ ਨਹੀਂ ਕੱਢਦਾ ਇਹ, ਕਲਰ ਦੇਖੋ ਤੁਸੀਂ ਕਿੰਨੇ ਕੱਢੂਗਾ, ਜਿਵੇਂ ਮਰਜ਼ੀ ਬਈ।
ਅੱਛਾ ਠੀਕ ਆ। ਇਹ ਲਿਖ ਸਕਦੇ ਨਾ ਕੋਈ ਵੀ ABC ਲਿਖਣੀ ਹੋਵੇ।
ਹੁਣ ਛੁੱਟੀਆਂ ਨੇ ਨਾ, ਜਵਾਕ ਇੰਜੋਏ ਕਰ ਸਕਦੇ ਨੇ ਇਹਦੇ ਨਾਲ।
ਖੇਡ ਸਕਦੇ ਇਹਨਾਂ ਨਾਲ।
ਸਕੂਲ ਟਾਈਮ ਇਹਨੂੰ ਨਾਲ ਵੀ ਲਿਜਾ ਸਕਦੇ ਨੇ ਜਿਓਮੈਟਰੀ ਬਾਕਸ ਦੀ ਤਰ੍ਹਾਂ।
ਠੀਕ ਹੈ, ਮਹਿੰਗਾ ਹੋਊ ਤਾਂ ਮੈਨੂੰ ਲੱਗਦਾ ਨਾ ਬਾਈ।
ਨਾ ਬਾਈ, ਸਾਰੀ 100 ਕੁ ਰੁਪਈਏ ਸਾਰਾ 100 ਰੁਪਈਏ ਦਾ।
ਸਿਰਫ 100 ਰੁਪਏ ਦੀ। ਲੈ ਵੀ ਸਿਰਫ 100 ਰੁਪਏ ਦਾ ਦੇ ਸਕਦੇ ਹੋ, ਫੋਨ ਟਾਈਪ ਆਣਾ
ਮਾਰਕੀਟ 'ਚ ਬਾਈ 200 ਤੋਂ ਘੱਟ ਨਹੀਂ ਮਿਲਦਾ, ਆਪਣੀ ਗਰੰਟੀ ਹੈ।
ਨਹੀਂ ਮਿਲਦਾ ਬਾਈ ਨਾ। ਇਹ ਵੀ ਸਿਰਫ 100 ਰੁਪਏ ਦਾ, ਬੱਚਿਆਂ ਦੇ ਖੇਡਣ ਵਾਸਤੇ ਵੀ ਚੰਗਾ ਤੇ ਕੰਮ ਆਉਣ ਵਾਲੀ ਆਈਟਮ ਆ ਗਈ।
ਹਾਂ, ਕੰਮ ਆਉਣ ਵਾਲੀ ਚੀਜ਼ ਆ ਬਾਈ।
ਆਹ ਪੱਖਾ ਜਾ ਬਾਈ।
ਤੇ ਉਸ ਤੋਂ ਬਾਅਦ ਆਪਣੇ ਲਵੇ ਹੈਗਾ ਬਾਈ ਪੱਖਾ, ਇਹਨੂੰ ਮਿੰਨੀ ਫੈਨ ਕਹਿੰਦੇ ਨੇ, ਮਿਸਟ ਫੈਨ ਕਹਿੰਦੇ ਨੇ।
ਠੀਕ ਆ।
ਇਹਦੇ ਵਿੱਚ ਬਾਈ 3 ਫੋਗਰ ਲੱਗੇ ਹੋਏ ਨੇ।
ਹਾਂ,
ਪੱਖਿਆਂ ਦੇ ਵਿੱਚ ਤੁਸੀਂ ਲਾਈਟਿੰਗ ਚੈੱਕ ਕਰ ਸਕਦੇ ਹੋ। ਇਹਨੇ ਘੁੰਮਣਾ ਵੀ ਹੈ ਇੱਧਰ ਉੱਧਰ, ਐ ਨਹੀਂ ਹੈਗਾ ਬੰਦਾ ਵੀ ਇੱਕ ਥਾਵੇਂ ਖੜਾ ਪੱਖਾ ਹਵਾ ਦੇਈ ਜਾਊ।
ਘੁੰਮਣਾ ਵੀ ਆ, ਹਵਾ ਵਧੀਆ ਨਾ ਯਾਰ ਨਾ।
ਹਵਾ ਪੂਰੀ ਵਧੀਆ ਬਾਈ। ਹਾਲੇ ਤਾਂ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ, ਫੋਗਰ ਵੀ ਛੱਡਦਾ ਇਹ।
ਅੱਛਾ ਜੀ, ਲੈ ਵੀ ਮਿੱਤਰੋ ਟੇਬਲ ਦੇ ਉੱਪਰ ਰੱਖ ਕੇ ਨਾ ਕੱਲਾ ਬੰਦਾ ਬਹਿ ਸਕਦਾ ਗਾ।
ਹਾਂਜੀ, ਆਰਾਮ ਨਾਲ ਬਈ ਰਸੋਈ ਦੇ ਵਿੱਚ ਵੀ ਯੂਜ਼ ਕਰ ਸਕਦੇ ਆ, ਆਫਿਸ ਦੇ ਵਿੱਚ ਵੀ, ਆਪਣੀ ਆਪਣੀ ਦੁਕਾਨ ਤੇ ਵੀ ਯੂਜ਼ ਕਰ ਸਕਦੇ ਆ।
ਹਾਂ, ਅੱਛਾ, ਇਹ ਕਿੰਨੇ ਰੁਪਏ ਦਾ ਬਈ?
ਇਹ ਬਈ ਸਾਰਾ 750 ਚ ਆਪਾਂ ਘਰੇ ਭੇਜ ਦਿੰਦੇ ਹਾਂ।
ਲੈ ਵੀ 750 ਦੇ ਵਿੱਚ ਘਰੇ ਹਨਾ। ਹੁਣ ਬਾਈ ਤੁਹਾਨੂੰ ਆਪਾਂ ਦਿਖਾਉਣਗੇ ਜੀ ਮੀਂਹ ਵਾਲੀ ਆਈਟਮਾਂ।
ਹਾਂ ਹਾਂ,
ਸਭ ਤੋਂ ਪਹਿਲਾਂ ਤਾਂ ਚੱਕ ਲਾ ਵੀ ਛਤਰੀ, ਤੇ ਦੂਜਾ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਰੇਨਕੋਟ ਹਨਾ।
ਛਾਤਰੀ। ਹਾਂਜੀ,
ਦੇਖੋ ਬਾਈ, ਪਹਿਲਾਂ ਇਹਦੇ ਬਾਰੇ ਦੱਸ ਬਈ।
ਇਹ ਹੈਗੀ ਆ ਬਈ ਆਪਣੀ ਬੋਤਲ ਵਾਲੀ ਛਤਰੀ।
ਬੋਤਲ ਵਾਲੀ ਛਤਰੀ ਆ ਵੀ, ਬੋਤਲ ਵਾਲੀ ਛਤਰੀ ਆ, ਦੇਖ ਸਕਦੇ ਹੋਗੇ।
ਜ਼ਿਆਦਾਤਰ ਤਾਂ ਬਾਈ ਆਪਾਂ ਨੂੰ ਸਾਰੇ ਅੱਧੇ ਤਾਂ ਬੋਤਲ ਵਾਲੀ ਛਤਰੀ ਦੇ ਨਾਂ ਦੀ ਜਾਣਦੇ ਆ।
ਠੀਕ ਆ, ਲੈ ਬਈ ਹਾਂ, ਘੈਂਟ ਚੀਜ਼ ਆ ਨਾ ਯਾਰ।
ਦੇਖੋ ਬਾਈ ਕਿੰਨੀ ਘੈਂਟ ਚੀਜ਼ ਹੈ, ਛੋਟੀ ਜਿਹੀ ਬੋਤਲ 'ਚ ਪੈ ਜਾਂਦੀ ਆ ਬਾਈ ਇਹ,
ਜਿਹੜੀ ਮੇਨ ਗੱਲ ਆ ਵੀ ਜ਼ਿਆਦਾ ਜਗ੍ਹਾ ਨਹੀਂ ਘੇਰਦੀ ਹੈਗੀ ਯਾਰ ਹਨਾ।
ਜਗ੍ਹਾ ਨਹੀਂ ਘੇਰਦੀ ਬਾਈ।
ਜੇਬ ਚ ਪੈ ਜੂ, ਜੇ ਬੰਦੇ ਨੇ ਜੇਬ ਚ ਹੀ ਪਾਉਣੇ।
ਹੁਣ ਐ ਦੇਖੋ, ਜੇ ਆਪਾਂ ਮੰਨ ਲਓ ਘੁੰਮਣ ਜਾਣਾ ਹਨਾ, ਇੰਨਾ ਸਮਾਨ ਹੋ ਜਾਂਦਾ, ਉੱਥੇ ਛਾਤਰੀ ਐਡਜਸਟ ਕਰਨੀ ਹੈ ਨਾ, ਵਿੱਚ ਰੱਖਣੀ ਗੱਡੀ ਦੇ ਔਖਾ ਹੋ ਜਾਂਦਾ।
ਹਾਂ, ਔਖਾ ਹੋ ਜਾਂਦਾ,
ਜਿਵੇਂ ਮਰਜ਼ੀ ਰੱਖ ਲਓ ਬਾਈ, ਬੈਗ 'ਚ ਪਾ ਲਓ ਚਾਹੇ ਹੱਥ 'ਚ ਫੜ ਕੇ ਲੈ ਜਾਂਦਾ, ਕੋਈ ਚੱਕਰ ਨਹੀਂ।
ਸਹੀ ਗੱਲ ਆ ਮਿੱਤਰੋ। ਦੇ ਇਹ ਕਿੰਨੇ ਰੁਪਏ ਦੀ ਆ ਬਈ ਇਹ?
ਇਹ ਬਾਈ ਸਾਰੀ 330 ਰੁਪਏ 'ਚ ਆਪਾਂ ਘਰੇ ਭੇਜ ਦਿੰਦੇ ਆ।
330 ਰੁਪਏ ਦੀ। ਤੇ ਬਈ ਆਹ ਰੇਨਕੋਟ ਆ ਗਿਆ ਬਈ, ਦੇਖ ਸਕਦੇ ਹੋਗੇ, ਲਿਫਾਫਾ ਜਿਹਾ ਨਹੀਂ ਹੈਗਾ।
ਲਿਫਾਫਾ ਜਿਹਾ ਨਹੀਂ ਹੈਗਾ ਬਈ ਇਹ,
ਅਸੀਂ ਗਏ ਸੀ ਬਾਈ ਘੁੰਮਣ ਵਾਸਤੇ ਨਾ, ਉੱਥੇ ਉਹ ਚੀਜ਼ ਮਿਲਦੀ ਹੈਗੀ, ਉਹ ਯਾਰ ਬਾਈ ਔਖਾ ਬਹੁਤ ਕਰਦਾ, ਕੁੱਟਣ ਕਰਦਾ ਬੰਦੇ ਨੂੰ, ਤਾਂ ਖੁੱਲਦਾ ਨਹੀਂ ਹੈਗਾ।
ਕਿਉਂਕਿ ਉਹ ਬਈ ਖੁੱਲਦਾ ਨਹੀਂ, ਇੱਥੋਂ ਖੁੱਲਦਾ ਨਹੀਂ ਉਹ। ਇਹਦੇ ਹੈਗੇ ਨੇ ਬਟਨ ਲੱਗੇ ਹੋਏ ਨੇ ਆਪਣੇ, ਤੇ ਤੁਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਲਗਾ ਕੇ ਬਈ ਆਰਾਮ ਨਾਲ ਚੈੱਕ ਕਰ ਸਕਦੇ ਹੋ ਸਾਰੇ ਨਾ, ਜਿਵੇਂ ਮਰਜ਼ੀ ਲਾ ਕੇ ਫਰੀ ਜਾਓ, ਜਦੋਂ ਮਰਜ਼ੀ ਤੁਸੀਂ ਖੋਲ ਲਓ।
ਬਾਕੀ ਹਾਂ ਲੈ, ਸਹੀ ਗੱਲ ਆ ਬਈ ਨਾ, ਜਦੋਂ ਮਰਜ਼ੀ ਖੋਲ ਲਓ।
ਇਹ ਨਹੀਂ ਹੈਗਾ ਵੀ ਸਾਰੇ ਕੱਪੜੇ ਲਾਉਣੇ, ਸਾਰਾ ਬੈਗ ਲਾ ਕੇ ਆਪਾਂ ਨੂੰ ਸਮਾਨ ਲਾ ਕੇ ਫਿਰ ਖੋਲ੍ਹਣਾ ਪਊ।
ਲੈ ਵੀ ਦੇ, ਜਿਹੜੀ ਮੇਨ ਗੱਲ ਆ ਵੀ ਜਦੋਂ ਗਰਮੀ ਹੋ ਗਈ, ਮੀਂਹ ਹਟ ਗਿਆ, ਇਹਨੂੰ ਐਂ ਕਰਕੇ ਛੱਡ ਲਓ ਕਿ ਮਰਜ਼ੀ ਫਿਰੀ ਜਾਓ ਨਾ।
ਹਾਂ, ਬਸ ਆਰਾਮ ਨਾਲ ਫਰੀ ਚੱਲੋ, ਕੋਈ ਚੱਕਰ ਨਹੀਂ ਬਾਈ।
ਇਹ ਕਿੰਨੇ ਰੁਪਏ ਦਾ ਕਾਕੇ?
ਇਹ ਬਾਈ ਥਾਈਲੈਂਡ ਦਾ ਬਣਿਆ ਹੈ, ਸਾਰੇ ਹੀ 230 ਰੁਪਈਆਂ ਦਾ ਪ੍ਰੋਡਕਟ ਆਪਾਂ ਘਰੇ ਭੇਜ ਦਾਂਗੇ।
ਹਾਂ, ਲੈ ਵੀ 230 ਰੁਪਈਆਂ ਦਾ ਪ੍ਰੋਡਕਟ ਆ। ਕੱਪੜਾ ਕਿਹੜਾ ਬਈ ਕਾਕੇ ਇਹ?
ਇਹ ਥਾਈਲੈਂਡ ਦਾ ਬਾਈ, ਇਹ ਸਟ੍ਰੈਚੇਬਲ ਹੁੰਦਾ, ਤੁਸੀਂ ਦੇਖੋ ਆਮ ਨਹੀਂ ਹੈਗਾ,
ਸਟ੍ਰੈਚੇਬਲ ਕੱਪੜਾ ਹੈਗਾ, ਆਮ ਕੱਪੜਾ ਨਹੀਂ ਹੈਗਾ ਬਈ। ਦਿਖਾ ਦੇ ਬਈ। ਤੇ ਵਾਟਰਪ੍ਰੂਫ ਹੋਊਗਾ ਪੱਕਾ?
ਵਾਟਰਪ੍ਰੂਫ ਫੁੱਲ ਹੈ ਜੀ, ਵਾਟਰਪ੍ਰੂਫ ਦੀ ਆਪਣੀ ਗਰੰਟੀ ਹੈ।
ਵਾਟਰਪ੍ਰੂਫ ਫੁੱਲ ਹੋਊਗਾ। ਲੈ ਵੀ ਆਓ ਬਈ, ਇਹ ਵੀ ਤੁਸੀਂ ਜਿਹੜੇ ਮੇਰੇ ਵੀਰ ਨਾਲ ਘੁੰਮਣ ਜਾਣਾ ਚਾਹੁੰਦੇ ਨੇ, ਜਿਵੇਂ ਹੁਣ ਬਈ ਹੇਮਕੁੰਟ ਸਾਹਿਬ ਦੀ ਯਾਤਰਾ ਚੱਲਦੀ ਹੈ ਨਾ, ਉਹਦੇ ਵਾਸਤੇ ਬਾਈ ਜੀ ਵਧੀਆ ਚੀਜ਼ ਹੈਗੀ।
ਹਾਂ, ਚੱਲਦੀ ਆ ਬਾਈ। ਜੇ ਬਾਈ ਜੇ ਮੰਨ ਲਓ ਆਪਾਂ ਕੋਈ ਵੀਰ ਕਹਿੰਦੇ ਨੇ ਬਈ 7-8 ਜਾਣੇ ਘੁੰਮਣ ਜਾਣਾ, ਇਕੱਠੇ ਮੰਗਾਉਂਦੇ ਆ, ਉਹਨਾਂ ਲਈ ਅਲੱਗ ਰੇਟ ਲੱਗ ਜੂਗਾ ਬਾਈ, ਹੋਰ ਘੱਟ ਜੂਗਾ ਰੇਟ।
ਹਾਂ ਹਾਂ, ਅਲੱਗ ਰੇਟ ਲੱਗ ਜੂਗਾ। ਲੈ ਵੀ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਹੋਰ ਕੀ ਆ ਬਈ ਕਾਕੇ? ਇੱਕ ਆ ਬਈ ਕੀ ਪਿਆ ਸਟੀਲ ਜੇ ਦਾ ਇਹ?
ਉਹ ਇਹ ਬਾਈ ਸਟੀਲ ਦੀ ਨੇਲ ਕਿੱਟ ਕਹਿ ਦਿੰਦੇ ਇਹਨੂੰ ਆਪਾਂ।
ਠੀਕ ਆ।
ਸਟੀਲ ਦੀ ਬਣੀ ਹੈ, ਸਾਰੀ ਸਟੀਲ ਦੀ ਹੈ।
ਹਾਂ,
ਇਹ ਵੀ ਬਾਈ ਬਾਹਲਾ ਨਹੀਂ ਮਹਿੰਗਾ ਹੈਗਾ ਪ੍ਰੋਡਕਟ। ਇਹ ਆਪਾਂ ਸਾਰਾ 130 ਰੁਪਈਆਂ ਦਾ ਵੇਚਦੇ।
ਇਹ ਕਿੰਨੇ? ਲੈ ਵੀ 130 ਰੁਪਈਆਂ ਦਾ 1 2 3 4 5 6 7 ਪ੍ਰੋਡਕਟ ਆ ਗਏ ਨਾ।
ਹੁਣ ਤੁਸੀਂ ਐ ਮੰਨ ਲਓ, ਜੇ ਆਪਾਂ ਮਾਰਕੀਟ ਚੋਂ ਕੱਲੀ ਆਹ ਵੀ ਲੈਣ ਵਾਈਏ, ਘੱਟੋ ਘੱਟ 60 ਰੁਪਏ ਦੇ ਦਿੰਦੇ ਨੇ ਬਾਈ।
ਹਾਂ, ਸਹੀ ਗੱਲ ਹੈ ਜੀ।
ਆਪਾਂ ਇਹਦੇ ਵਿੱਚ ਕਿੰਨੀਆਂ ਆਈਟਮਾਂ ਦੇਤੀਆਂ?
7 ਆਈਟਮਾਂ ਦੇ ਦਿਆਂ 130 ਰੁਪਏ ਦੀਆਂ ਨਾ।
7 ਆਈਟਮਾਂ। ਹਾਂਜੀ,
ਤੇ 130 ਰੁਪਏ ਦੇ ਬਾਕੀ ਨੂੰ ਐ ਰੱਖੋ ਸਾਂਭ ਸਾਂਭ ਕੇ ਨਾ, ਚੀਜ਼ ਵੀ ਸੋਹਣੀ ਯਾਰ ਹਨਾ।
ਜਿਵੇਂ ਮਰਜ਼ੀ ਰੱਖ ਸਕਦੇ ਆ ਬਾਈ। ਹਾਂ, ਹੋਰ ਬਈ ਆਪਾਂ ਇੱਕ ਆਹ ਲੈ ਕੇ ਆਏ ਆਪਾਂ, ਇਹਨੂੰ ਆਪਾਂ ਕਹਿੰਦੇ ਮੀਮੋ ਮਸਾਜਰ, ਮਤਲਬ ਮਿੰਨੀ ਮਸਾਜਰ ਹੁੰਦਾ ਇਹ।
ਹੋਰ ਬਾਈ ਕੀ ਹੈਗਾ ਕਿ? ਹਾਂ ਹਾਂ,
ਇਹਦੇ ਵਿੱਚ ਇੱਥੇ ਕੇਬਲ ਲਾ ਕੇ ਆਪਾਂ ਆਰਾਮ ਨਾਲ ਬਈ ਆਪਣੇ ਵਾਈਬ੍ਰੇਟ ਇੱਥੇ ਜਿੱਥੇ ਮਰਜ਼ੀ ਕਰਵਾ ਲਓ, ਬੋਡੀ ਤੇ ਰਿਲੈਕਸ ਕਰਨਾ ਨਾ, ਸਾਰੀ ਬੋਡੀ ਰਿਲੈਕਸ ਹੋ ਜਾਂਦੀ ਆ।
ਅੱਛਾ ਅੱਛਾ, ਹਾਂ। ਲੈ ਵੀ ਇਹ ਬਾਈ ਕਿੰਨੇ ਰੁਪਈਆਂ ਦਾ?
ਇਹ ਬਈ ਸਾਰਾ 150 ਦਾ।
ਲੈ ਵੀ ਸਿਰਫ 150 ਰੁਪਏ ਦਾ ਇਹ ਮਸਾਜਰ ਹੈਗਾ। ਮਸਾਜਰ ਆਪਣੇ ਕੋਲ ਹੋਰ ਵੀ ਰਹਿਣਾ ਗਾ, ਸੈੱਲ ਹੀ ਪੈਂਦੇ ਨੇ।
ਜੇ ਇਹਦੇ ਵਿੱਚ ਸੈੱਲ ਵੀ ਪੈ ਜਾਂਦੇ ਨੇ ਬਈ, 4 ਸੈੱਲ ਪਾ ਕੇ ਇਹਨੂੰ ਆਰਾਮ ਨਾਲ ਜਿੱਥੇ ਮਰਜ਼ੀ ਯੂਜ਼ ਕਰ ਲਓ।
ਅੱਛਾ, ਠੀਕ ਆ।
ਹਾਂ,
ਇੱਥੇ ਪੈਂਦੇ ਸੈੱਲ ਬਈ, ਦੇ ਸਕਦਾ ਨਾ।
ਤੇ ਇੱਕ ਆਪਣੇ ਕੋਲੇ ਬਈ ਆਹ ਹੈ, ਇਹ ਤਾਂ ਸਾਰੇ ਹੀ ਜਾਣਦੇ ਨੇ ਤਿਤਲੀ।
ਤਿਤਲੀ ਤਿਤਲੀ, ਹਾਂ
ਤਿਤਲੀ ਮਿੰਨੀ ਮਸਾਜਰ ਵੀ ਕਹਿ ਦਿੰਦੇ ਆ, ਤਿਤਲੀ ਵੀ ਕਹਿ ਦਿੰਦੇ ਆ, ਬਟਰਫਲਾਈ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਆ।
ਠੀਕ ਆ।
ਤੇ ਇਹ ਵੀ ਸਾਰਾ 150 ਰੁਪਏ ਦਾ ਬਾਈ, 8 ਤਰੀਕਿਆਂ ਨਾਲ ਮਸਾਜ ਕਰੂਗਾ।
ਇਹ ਕਿੰਨੇ ਰੁਪਈਆਂ ਦਾ ਬਾਈ? ਹੂੰ ਹੂੰ
ਚਾਰਜ ਹੁੰਦਾ ਬਾਈ, ਜਿਵੇਂ ਮਰਜ਼ੀ ਚਾਰਜ ਕਰਕੇ ਦੁਬਾਰੇ ਚਾਰਜ ਕਰਕੇ ਫਿਰ ਚਲਾ ਕੇ ਫਿਰ ਚਾਰਜ ਕਰ ਸਕਦੇ ਇਹਨੂੰ।
ਠੀਕ ਆ ਜੀ। ਕਿੱਥੇ ਕਿੱਥੇ ਲੱਗ ਸਕਦਾ ਇਸ ਆਪਣੀ ਬਾਡੀ ਦੇ ਉੱਤੇ?
ਇਹ ਬਾਈ ਜੇ ਮੰਨ ਲਓ ਆਪਣੇ ਢੂੰਹ 'ਚ ਦਰਦ ਹੁੰਦਾ, ਮੌਰਾਂ 'ਚ ਦਰਦ ਹੁੰਦਾ, ਗਰਦਨ 'ਚ ਦਰਦ ਹੁੰਦਾ ਜਾਂ ਸਰਵਾਈਕਲ ਦੀ ਪ੍ਰੋਬਲਮ ਆ, ਸਾਰੀ ਠੀਕ ਕਰ ਦੂਗਾ ਬਾਈ।
ਹਾਂ, ਹੂੰ, ਹਾਂ, ਸਾਰੇ ਠੀਕ ਆ। ਲੈ ਵੀ ਜੋ ਕਿਹਨੂੰ ਕਿਤੇ ਮਰਜ਼ੀ ਲਾਓ ਐਦਾਂ ਕਰਕੇ ਨਾ, ਚਾਹੇ ਲਾ ਲਓ ਉਹਨੂੰ ਇੱਥੇ, ਚਾਹੇ ਲਾ ਲਓ ਬਾਂਹ ਤੇ।
ਹਾਂਜੀ ਹਾਂਜੀ, ਜਿਹੜੇ ਵੀਰ ਰਨਿੰਗ ਕਰਦੇ ਨੇ ਜਾਂ ਜਿੰਮ ਕਰਦੇ ਨੇ ਬਾਈ, ਉਹਨਾਂ ਲਈ ਬਹੁਤ ਘੈਂਟ ਚੀਜ਼ ਆ।
ਹਾਂ,
ਇੱਥੇ ਲਾ ਲਓ, ਸਾਰੇ ਪੱਟ ਦੁਖਣੋਂ ਹਟਾ ਦੂ।
ਸਹੀ ਗੱਲ ਹੈ ਜੀ।
ਹਾਂਜੀ, ਸਾਰੀ 150 ਦਾ।
ਕਿੰਨੇ ਰੁਪਏ ਦਾ ਕਿਹਾ ਸੀ ਇਹ? ਲੈ ਵੀ 150 ਰੁਪਏ ਦਾ ਦੇਖ ਸਕਦੇ ਹੋ ਇਹ ਵੀ ਮਿੰਨੀ,
ਆਨਲਾਈਨ ਚੈੱਕ ਕਰ ਲਿਓ ਬਾਈ, ਜੇ 350 ਤੋਂ ਘੱਟ ਕਿਸੇ ਨੇ ਦੇਤਾ ਤਾਂ ਆਪਾਂ ਜ਼ਿੰਮੇਵਾਰ ਆ, ਅੱਧੇ ਰੇਟ 'ਚ।
ਅੱਧੇ ਰੇਟ ਚ ਆ ਯਾਰ ਇਹ ਤਾਂ, ਚੱਕ ਹੀ ਲਓ ਬਾਈ। ਹੋਰ ਬਾਈ ਕੀ ਚੀਜ਼ ਆ?
ਉਸ ਤੋਂ ਬਾਅਦ ਬਾਈ ਆਪਣੇ ਕੋਲੇ ਆ ਗਿਆ ਸਕਲਪ ਮਸਾਜਰ।
ਸਕਲਪ ਮਸਾਜਰ ਆ, ਸਿਰ ਦੀ ਮਸਾਜ ਕਰਨ ਵਾਲਾ।
ਹਾਂਜੀ, ਸਿਰ ਦੀ ਮਸਾਜ ਕਰਕੇ ਤੁਸੀਂ ਤੇਲ ਲਾਓ ਸਿਰ 'ਚ, ਉਸ ਤੋਂ ਬਾਅਦ ਇਹਨੂੰ ਲਾ ਲਓ।
ਹਾਂ, ਕਰੋ ਨਾ।
ਆਪਾਂ ਘਰੇ ਹਾੜੇ ਕੱਢਦੇ ਰਹਿੰਦੇ ਹਨਾ ਬਾਈ, ਮੇਰੇ ਤੇਲ ਲਾ ਦੇ ਯਾਰ ਕੋਈ ਹਨਾ ਵੀ ਖੁਰਕ ਜੀ ਕਰਦੇ, ਮੇਰੇ ਰਿਲੈਕਸ ਹੋ ਜੂ ਸਰੀਰ, ਮੇਰਾ ਮਾਈਂਡ ਫਰੈਸ਼ ਹੋ ਜੂਗਾ।
ਹਾਂ ਹਾਂ ਹਾਂ,
ਆਹ ਲਾ ਲਓ ਬਾਈ, ਲੋੜ ਹੀ ਨਹੀਂ ਕਿਸੇ ਦੇ ਹਾੜੇ ਕੱਢਣ ਦੀ, ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ।
ਘੈਂਟ ਆ ਜੀ, ਸਹੀ ਵਾਲਾ ਦੇ ਸਕਦੇ ਬਈ।
ਤੇਲ ਲਾਓ, ਉਸ ਤੋਂ ਬਾਅਦ ਆਹ ਲਾ ਕੇ ਬਹਿ ਜਾਓ।
ਹਾਂ, ਆਹ ਕਿਵੇਂ ਨੇ ਇਹਦੇ ਜਿਹੜੇ ਆਹ ਨੇ, ਘੈਂਟ ਚੀਜ਼ ਆ ਪੂਰੀ।
ਇਹਨਾਂ ਨੂੰ ਬਾਈ ਆਪਾਂ ਕੱਢ ਕੇ ਵੀ ਆਪਾਂ ਧੋ ਕੇ ਦੁਬਾਰੇ ਯੂਜ਼ ਕਰ ਸਕਦੇ ਹਾਂ।
ਅੱਛਾ, ਐਦਾਂ ਵੀ ਹੁੰਦਾ ਹੈ ਕੁਛ?
ਹਾਂ, ਇਹਨੂੰ ਕੱਢ ਕੇ ਦੁਬਾਰੇ ਧੋ ਕੇ ਦੁਬਾਰੇ ਵਿੱਚ ਲਾ ਸਕਦੇ ਹਾਂ, ਜੇ ਮਰਜ਼ੀ ਯੂਜ਼ ਕਰੀ ਚੱਲੋ ਬਾਈ।
ਹਾਂ, ਲੈ ਵੀ ਇਹ ਤਾਂ ਚੀਜ਼ ਵਧੀਆ ਨਾ।
ਖਰਾਬ ਹੋਣ ਵਾਲੀ ਆਈਟਮ ਨਹੀਂ ਹੈਗੀ ਬਈ, ਪਹਿਲਾਂ ਕਹਿੰਦੇ ਆ।
ਇਹ ਕਿੰਨੇ ਰੁਪਈਆਂ ਦਾ ਕਾਕੇ?
ਇਹ ਬਾਈ ਸਾਰਾ 650 ਦਾ।
ਲੈ ਵੀ ਸਿਰਫ 650 ਰੁਪਏ ਦਾ। ਜੇ ਕੋਈ ਮੇਰਾ ਵੀਰ ਸਿਰ ਦੇ ਵਿੱਚ ਖੁਰਕ ਕਰਾਉਣ ਦਾ ਸ਼ੌਕੀਨ ਹੈਗਾ, ਇਹ ਲੈ ਜਾਓ ਯਾਰ ਹਨਾ, ਨੀਂਦ ਨਾਲ ਦੀ ਨਾਲ ਆ ਜਾਣਾ ਤਾਂ।
ਹਾਂ ਬਾਈ, ਤੁਹਾਨੂੰ ਪਤਾ ਨਾ, ਆਓ ਬਾਈ ਆਓ, ਅਸੀਂ ਆਪ ਯੂਜ਼ ਕਰਦੇ ਹਾਂ ਬਾਈ ਇੱਥੇ ਜਦੋਂ ਥੱਕੇ ਨਾ ਸਾਰਾ ਦਿਨ ਕੰਮ ਕਰਦੇ ਕਰਦੇ, ਤੁਹਾਨੂੰ ਪਤਾ ਮਾਈਂਡ ਰਿਲੈਕਸ ਕਰਨ ਵਾਸਤੇ ਅਸੀਂ ਯੂਜ਼ ਕਰਦੇ ਹਾਂ।
ਹੈਂ। ਅੱਛਾ, ਠੀਕ ਆ। ਚਲ ਹੋਰ ਬਈ ਦੱਸ ਕੀ ਆ ਪ੍ਰੋਡਕਟ ਬਈ ਇੰਨੇ ਨੇ।
ਹਾਂਜੀ, ਪ੍ਰੋਡਕਟ ਬਾਈ ਆਪਣੇ ਕੋਲੇ ਬਹੁਤ ਨੇ, ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਆਈਟਮ ਦਿਖਾਉਣਾ।
ਹਾਂ ਹਾਂ।
ਆਹ ਵੀ ਤੁਸੀਂ ਦੇਖਿਆ ਪਹਿਲਾਂ।
ਇਹ ਨਹਾਉਣ ਵਾਸਤੇ, ਨਾਲੇ ਇਹ ਆਪਣੀ ਬੋਡੀ ਦੀ ਵਰਜਿਸ਼ ਕਰਨ ਵਾਸਤੇ ਹੈ।
ਠੀਕ ਆ।
ਇਹਨੂੰ ਐਂ ਕਰ ਲਓ ਆਰਾਮ ਨਾਲ, ਦੇਖੋ ਐਂ ਖੁਸ਼ ਕਰੀ ਚਲੋ ਇਹਦੇ ਨਾਲ।
ਇਹ ਵੀ ਚੀਜ਼ ਵਧੀਆ ਨਾ।
ਨਹਾਉਣ ਵੇਲੇ ਸਾਬਣ ਲਾ ਲਓ ਬਈ ਪਿੰਡੇ ਤੇ।
ਹਾਂ
ਜਿਹੜੇ ਕਹਿੰਦੇ ਨੇ ਸਾਡੇ ਇੱਥੇ ਟੈਨਿੰਗ ਹੋ ਗਈ, ਇੱਥੇ ਲਾਓ ਸਾਬਣ, ਐਂ ਮਲ ਲਓ ਬਈ ਸਾਰੀ।
ਹਾਂ, ਸਹੀ ਗੱਲ ਆ, ਹੱਥ ਨਾਲੋਂ ਗੱਲਬਾਤ ਹੀ ਨਹੀਂ ਬਣਦੀ।
ਨਹੀਂ ਬਣਦੀ ਬਈ, ਉਹ ਨਹੀਂ ਆਪਾਂ ਕਰ ਹੀ ਨਹੀਂ ਸਕਦੇ।
ਇਹ ਕਿੰਨੇ ਰੁਪਈਆਂ ਦਾ ਬਾਈ?
ਸਾਰਾ 100 ਰੁਪਏ ਦਾ ਬਈ।
ਲੈ ਵੀ ਸਿਰਫ 100 ਰੁਪਈਆ ਦਾ ਇਹ ਵੀ।
ਇੱਕ ਇਹਦੇ ਨਾਲ ਦਾ ਆਪਾਂ ਹੋਰ ਲੈ ਕੇ ਆਏ ਬਈ। ਆਹ ਦੇਖੋ ਕਿੰਨੀ ਘੈਂਟ, ਇਹ ਜਵਾਕਾਂ ਵਾਸਤੇ ਆ ਬਈ, ਜਿਹੜੇ ਆਪਣੇ ਜਵਾਕ ਹੁੰਦੇ ਨੇ ਛੋਟੇ, ਉਹਨਾਂ ਨੂੰ ਨਵਾਉਣ ਵਾਸਤੇ ਆ।
ਇਹ ਕੀ ਚੀਜ਼ ਲਿਆਂਦੀ ਬਾਈ? ਅੱਛਾ, ਲੈ ਵੀ ਆ ਤਾਂ ਲਈ ਲਓ ਯਾਰ ਸਾਰੇ ਜਾਣੇ ਨਾ।
ਬਹੁਤ ਘੈਂਟ ਚੀਜ਼ ਆ ਬਈ।
ਦੇਖੋ ਬਈ।
ਇਹਦੇ ਵਿੱਚ ਵੀ ਸਾਬਣ ਪਾ ਸਕਦੇ ਹੋ ਤੁਸੀਂ, ਸਾਬਣ ਪੈ ਜਾਂਦੇ, ਚਾਹੇ ਲਿਕੁਇਡ ਪਾਉਣਾ ਕੋਈ ਉਹ ਵੀ ਪਾ ਸਕਦੇ ਹੋ।
ਅੱਛਾ, ਇੱਥੇ ਸਾਬਣ ਪੈਂਦੀ ਆ। ਹਾਂ ਠੀਕ ਆ, ਝੱਗ ਹੋ ਜੂ ਨਾ।
ਝੱਗ ਹੋ ਜੂ ਬਈ ਪੂਰੀ।
ਇਹ ਕਿੰਨੇ ਰੁਪਈਆਂ ਦਾ ਬਾਈ?
ਸੌਫਟ ਬਹੁਤ ਆ ਬਈ, ਜਵਾਕਾਂ ਦੀ ਸਕਿਨ ਨੂੰ ਖਰਾਬ ਨਹੀਂ ਕਰੂਗਾ, ਖੁਸ਼ਕੀ ਨਹੀਂ ਪਾਊਗਾ।
ਹਾਂ, ਇਹ ਕਿੰਨੇ ਰੁਪਏ ਦਾ ਬਾਈ?
ਇਹ ਵੀ 100 ਰੁਪਏ ਦਾ ਬਈ।
ਸਹੀ ਗੱਲ ਆ ਜੀ, ਫੇਸ ਵਾਸਤੇ ਵਧੀਆ ਮੈਨੂੰ ਲੱਗਦਾ ਜੀ ਆਪਣੇ ਵਾਸਤੇ ਨਾ ਫੇਸ ਵਾਸ਼ ਪਾਓ ਮਾੜਾ ਜਿਹਾ, ਕਿਵੇਂ ਮਰਜ਼ੀ ਕਰਕੇ ਨਾ ਸਕਰਬ ਕਰ ਸਕਦੇ ਆਪਾਂ ਇਹ।
ਕੁਛ ਮਰਜ਼ੀ ਕਰੀ ਚੱਲੋ ਬਾਈ, ਹਾਂ ਸਕਰਬ ਕਰ ਸਕਦੇ ਇਹਦੇ ਨਾਲ। ਹਾਂ, ਤੇ ਇੱਕ ਆਪਣੇ ਕੋਲ ਬੈਗ ਨੇ ਬਈ, ਜੇ ਮੰਨ ਲਓ ਕਿਸੇ ਨੇ ਘੁੰਮਣ ਜਾਣਾ ਹਨਾ, ਜਿਵੇਂ ਜਦੋਂ ਤੁਸੀਂ ਗਏ ਸੀ ਘੁੰਮਣ, ਉਦੋਂ ਸਾਡੇ ਕੋਲ ਹੈ ਨਹੀਂ ਸੀ, ਤੇ ਨਹੀਂ ਤੁਹਾਨੂੰ ਦੇ ਕੇ ਤੋਰਦੇ ਆਪਾਂ।
ਹੈਂ? ਹਾਂਜੀ। ਹਾਂ, ਨਹੀਂ ਮੈਂ ਲੈ ਕੇ ਜਾਣਾ ਸੀਗਾ, ਉਹ ਦੂਜਾ ਬੈਗ ਔਖਾ ਕਰਦਾ ਯਾਰ।
ਹਾਂ, ਔਖਾ ਕਰਦਾ, ਬਾਹਲਾ ਵੱਡਾ ਬੈਗ ਚੱਕਿਆ ਨਹੀਂ ਜਾਂਦਾ ਬਾਈ।
ਹਾਂ ਹਾਂ, ਬੜਾ ਬੱਟ ਬੈਗ ਦੇਖੋ।
ਇੱਕ ਹੋਰ ਗੱਲ ਹੈ, ਇਹਦੀ ਖਾਸੀਅਤ ਇਹ ਹੈ, ਇਹਦੇ ਵਿੱਚ ਪਾਕਟਾਂ ਵਾਲੀਆਂ ਨੇ ਬਈ, ਅੰਡਰਗਰਾਉਂਡ ਪਾਕਟਾਂ ਵੀ ਨੇ।
ਹਾਂ ਠੀਕ।
ਇਹਦੇ ਵਿੱਚ ਆਪਾਂ ਮੋਬਾਈਲ ਆਪਣੀ ਜਿਹੜੀ ਪਾਵਰ ਬੈਂਕ ਉਹ ਰੱਖ ਕੇ ਬਾਹਰੋਂ ਮੋਬਾਈਲ ਵੀ ਚਾਰਜ ਕਰ ਸਕਦੇ ਹਾਂ।
ਠੀਕ ਹੈ, ਇੱਥੋਂ ਲੱਗ ਜਾਂਦਾ ਨਾ ਚਾਰਜਰ ਬਾਹਰੋਂ।
ਹਾਂ, ਪਾਇਆ ਹੋਇਆ ਵੀ ਸੋਹਣਾ ਲੱਗਦਾ ਬਾਈ, ਤੇ ਕੁਆਲਿਟੀ ਵੀ ਇੱਕ ਨੰਬਰ ਆ, ਪ੍ਰੀਮੀਅਮ।
ਹਾਂ, ਇਹ ਕਿੰਨੇ ਰੁਪਈਆਂ ਦਾ ਕਰਕੇ?
ਇਹ 550 ਦਾ ਜੀ।
ਲੈ ਵੀ ਸਿਰਫ 550 ਰੁਪਏ ਦਾ। ਦੇਖ ਸਕਦੇ ਹੋ ਕਿ ਬੈਗ ਨੂੰ ਇਦਾਂ ਕਰਕੇ ਕਿੱਥੋਂ ਦੀ ਪਊਗਾ, ਇਹ ਇੱਧਰ ਪਊਗਾ। ਲੈ ਵੀ
ਹਾਂ, ਇਹਨੂੰ ਬਾਈ ਲੌਕ ਵੀ ਕਰ ਸਕਦੇ ਆ, ਦੇਖੋ ਤੇ ਨੰਬਰ ਵਾਲੇ ਲੌਕ ਲੱਗਦਾ।
ਹੋ ਨੰਬਰ ਵਾਲੇ ਲੋਕ ਲੱਗਦੇ ਨੇ।
ਹਾਂਜੀ,
ਸਹੀ ਗੱਲ ਆ ਬਈ, ਦੇਖ ਸਕਦੇ ਹੋ ਸਿਰਫ 550 ਰੁਪਏ ਦਾ ਬਈ। ਘੈਂਟ ਕੁਆਲਿਟੀ ਹੈਗੀ, ਕੁਆਲਿਟੀ ਮਾੜੀ ਨਹੀਂ ਹੈਗੀ ਇਹਦੀ।
ਜਿਹਨੇ ਬਾਈ ਘੁੰਮਣ ਜਾਣਾ, ਗਰੰਟੀ ਆ ਮੇਰੇ, ਲੈ ਕੇ ਜਾਓਗੇ ਤੁਹਾਡੇ ਪੈਸੇ ਲੱਗਣ ਦਾ ਮੁੱਲ ਮੁੜੂਗਾ ਬਾਈ।
ਸਹੀ ਗੱਲ ਆ ਜੀ। ਹੋਰ ਬਈ ਪ੍ਰੋਡਕਟ ਬਾਹਲੇ ਨੇ ਤੇ ਲੈ ਕੇ ਪਤੰਦਰ ਪਤਾ ਨੀ ਕਿੱਥੋਂ ਉਹਦਾ ਰੇਟ ਕਹਿੰਦਾ ਮੈਂ ਵੀ ਆਨਲਾਈਨ ਤੋਂ ਵੀ ਅੱਧੇ ਦੇ ਉੱਪਰ ਦੇ ਦੂੰਗਾ। ਇਹ ਕੀ ਆ ਗਿਆ?
ਇੱਕ ਬਾਈ ਆਪਾਂ ਲੈ ਕੇ ਆਏ ਬੋਟ ਦੇ, ਇਹ ਕਾਪੀ ਨੇ ਬਾਈ, ਓਰੀਜਨਲ ਨਹੀਂ ਆਪਾਂ ਕਹਿੰਦੇ, ਕਾਪੀ ਨੇ, ਤੇ ਸਾਰੇ 300 ਦੇ ਨੇ, ਪੂਰੀ ਇੱਕ ਨੰਬਰ ਕੁਆਲਿਟੀ ਹੈ।
ਹਾਂ, ਓਰੀਜਨਲ ਨਹੀਂ ਹੈਗੇ। ਕੁਆਲਿਟੀ ਵਧੀਆ ਹੈਗੀ। ਲੈ ਵੀ ਬੋਟ ਦੇ ਨੇ, ਦੇਖ ਸਕਦੇ ਹੋ ਬਈ ਸਿਰਫ 300 ਰੁਪਈਆਂ ਦੇ ਨੇ। ਤੇ ਇਹ ਵੀ ਤੁਸੀਂ ਅੱਛਾ ਠੀਕ ਆ।
ਬੈਟਰੀ ਬੈਕਅਪ ਵੀ ਬਹੁਤ ਸੋਹਣਾ ਬਾਈ ਇਹਨਾਂ ਦਾ, 3-4 ਘੰਟੇ ਦਾ ਆਰਾਮ ਨਾਲ ਬੈਕਅਪ ਆ।
ਤੇ ਇੱਕ ਆਹ ਮੱਛਰ ਵਾਲੀ ਦਿਖਾ ਦੇ ਚਲੋ ਐਂਡ ਦੇ ਉੱਪਰ ਹਨਾ, ਕਿਉਂਕਿ ਬਈ ਮੱਛਰ ਹੋ ਗਿਆ ਜ਼ਿਆਦਾ, ਮੀਂਹ ਪੈ ਗਿਆ ਤੇ ਆਪਣੇ ਮੱਛਰ ਹੋ ਗਿਆ ਹੁਣ ਹਨਾ।
ਇਹ ਆ ਬਈ ਮੋਸਕੀਟੋ ਕਿਲਰ ਕਹਿੰਦੇ ਨੇ, ਇਹਦੇ ਵਿੱਚ ਮੱਖੀਆਂ ਵੀ ਮਰਦੀਆਂ ਨੇ ਤੇ ਮੱਛਰ ਵੀ ਮਰਦੇ ਨੇ, ਠੀਕ ਹੈ।
ਮੱਛਰ ਠੀਕ ਆ। ਲੈ ਵੀ ਮੱਖੀ ਤੇ ਮੱਛਰ ਵਾਸਤੇ ਆ, ਦੇਖ ਸਕਦੇ ਹੋ ਕਿ ਇੱਥੇ ਉਹ ਪੈਂਦਾ ਨਾ ਇਹਦੇ ਚਾਰਜਰ ਲੱਗਦਾ ਇਹਦੇ।
ਹਾਂ, ਇਹ ਚਾਰਜ ਲੱਗ ਜਾਂਦਾ ਬਈ ਸੀ ਟਾਈਪ।
ਹਾਂ ਠੀਕ ਆ, ਤੇ ਟੰਗ ਦੋ ਇਹਨੂੰ ਤੇ ਰਾਤ ਨੂੰ ਆਓ ਮੱਛਰ ਦੇ ਵਿੱਚ ਮਰੀ ਜਾਊਗਾ।
ਇਹ ਰਾਤ ਨੂੰ ਲੱਗਿਆ ਵੀ ਸੋਹਣਾ ਲੱਗਦਾ ਬਈ, ਘਰ ਰੂਮ ਦੇ ਵਿੱਚ ਨੀਲੀ ਜਿਹੀ ਲਾਈਟ ਨਿਕਲਦੀ ਇਹ ਚੋਂ, ਲੱਗਿਆ ਬਹੁਤ ਸੋਹਣਾ ਲੱਗਦਾ ਇਹ।
ਹਾਂ, ਲੱਗਿਆ ਸੋਹਣਾ ਲੱਗਦਾ ਨਾ।
ਹਾਂਜੀ, ਇਹ ਸਾਰਾ 150 ਦੇ।
ਇਹ ਕਿੰਨੇ ਰੁਪਏ ਦਾ ਕਰਕੇ? ਲੈ ਵੀ ਇਹ ਸਿਰਫ 150 ਰੁਪਏ ਦਾ। ਤੇ ਆਈਏ ਕਿੱਥੇ ਆਉਣਾ ਐਂਡ ਤੇ ਹਨਾ?
ਆਪਣਾ ਪਿੰਡ ਲੌਂਗੋਵਾਲ ਅਨਾਜ ਮੰਡੀ ਦੇ ਵਿੱਚ ਵੀਰੇ ਆਪਣੀ 7 ਨੰਬਰ ਦੁਕਾਨ ਆ, ਸਰਪੰਚ ਦੀ ਦੁਕਾਨ, ਜਿਹਨੂੰ ਮਰਜ਼ੀ ਕਹਿ ਦਿਓ ਆ ਕੇ ਲੌਂਗੋਵਾਲ।
ਹਾਂ, ਸਰਪੰਚ ਦੀ ਦੁਕਾਨ ਆ। ਠੀਕ ਹੈ। ਲੈ ਵੀ ਮਿੱਤਰੋ ਆ ਜਾਓ ਸਰਪੰਚ ਦੀ ਦੁਕਾਨ ਤੇ, ਪਿੰਡ ਲੌਂਗੋਵਾਲ ਦਾਣਾ ਮੰਡੀ ਦੇ ਵਿੱਚ, ਤੇ ਬਾਈ ਤੋਂ ਇਹਨਾਂ ਤੋਂ ਕੋਈ ਵੀ ਪ੍ਰੋਡਕਟ ਉੱਥੇ ਲੈ ਕੇ ਜਾ ਸਕਦੇ ਹੋ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਘਰੇ ਬੈਠੇ ਬੈਠੇ ਬਾਈ ਪ੍ਰੋਡਕਟ ਤੁਸੀਂ ਮੰਗਵਾਉਣੇ ਹੋਣ ਤਾਂ ਆਪਦੀ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ WhatsApp ਦੇ ਉੱਪਰ ਸੰਪਰਕ ਕਰਕੇ ਪ੍ਰੋਡਕਟ ਮੰਗਵਾ ਸਕਦੇ ਹੋ।
ਇੱਕ ਬਈ ਆਪਣੇ ਕੋਲੇ ਹੋਰ ਆ ਕਿਸਾਨ ਵੀਰਾਂ ਲਈ, ਆਪਾਂ ਆਹ ਲੈ ਕੇ ਆਏ, ਬਹੁਤ ਘੈਂਟ ਚੀਜ਼ ਆ ਬਾਈ।
ਐਂਡ ਤੇ ਦਿਖਾ ਦੇ ਯਾਰ। ਹਾਂ।
ਇਹਨੂੰ ਆਪਾਂ ਕਹਿੰਦੇ ਹੈੱਡ ਲਾਈਟ। ਜਿਹੜੇ ਮੇਰੇ ਵੀਰ ਭੈਣ ਭਰਾ ਨਾ ਰਾਤ ਨੂੰ ਆਪਣਾ ਪਾਣੀ ਲਾਉਣ ਜਾਂਦੇ ਨੇ ਜਾਂ ਕੋਈ ਕੰਮ ਕਰਦੇ ਨੇ, ਐਮਰਜੈਂਸੀ ਲਾਈਟ ਇਹਨੂੰ ਬਈ ਹੈੱਡ ਤੇ ਲਾ ਲਓ ਇੱਥੇ।
ਹੂੰ ਹੂੰ ਠੀਕ ਆ। ਹੂੰ ਹਾਂ,
ਇਹਦੇ ਨਾਲ ਆਹ ਆਉਂਦੀ ਹੈ ਤਣੀ ਜੀ, ਇਹਦੇ ਨਾਲ ਲਾ ਕੇ ਬਈ, ਹਾਂ, ਬੈਲਟ ਲਾ ਕੇ ਇਹਨੂੰ ਇੱਥੇ ਲਾ ਸਕਦੇ ਹੋ, ਜਿਵੇਂ ਮਰਜ਼ੀ ਕੰਮ ਕਰੀ ਚੱਲੋ ਬਾਈ, ਕਹੀ ਮਰਜ਼ੀ ਜਿਵੇਂ ਮਰਜ਼ੀ ਚਲਾਈ ਚੱਲੋ, ਰਾਤ ਨੂੰ ਕੰਮ ਆਉਣ ਵਾਲੀ ਚੀਜ਼ ਆ ਬਾਈ।
ਠੀਕ ਆ, ਬੈਲਟ ਲੱਗਦੀ ਆ, ਕੰਮ ਕਰ ਕਹੀ ਕੋਈ ਵਾਲਾ ਕੰਮ ਕਰ। ਠੀਕ ਆ। ਇਹ ਕਿੰਨੇ ਰੁਪਏ ਦੀ ਹੈ ਬਈ?
ਇਹ 350 ਦੀ।
ਇਹ ਵੀ 350 ਰੁਪਏ ਦੀ ਹੈਗੀ। ਬਾਕੀ ਬਈ ਕੋਈ ਵੀ ਪ੍ਰੋਡਕਟ ਤੁਸੀਂ ਚਾਹੀਦਾ ਹੋਵੇ ਤਾਂ ਨੰਬਰ ਹੈਗਾ, ਕਰ ਲਓ ਸੰਪਰਕ। ਠੀਕ ਹੈ ਕਾਕੇ ਬਈ, ਧੰਨਵਾਦ।
Thank you ਬਾਈ।